ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਵਿਜ਼ਡਮ ਵਰਲਡ ਸਕੂਲ ਥਾਂਦੇਵਾਲਾ ਵਿੱਚ ਜ਼ੋਨਲ ਖੋ ਖੋ ਟੂਰਨਾਮੈਂਟ ਦੇ ਸ਼ਾਨਦਾਰ ਮੁਕਾਬਲੇ ਕਰਵਾਏ ਗਏ। ਵਿਜ਼ਡਮ ਵਰਲਡ ਸਕੂਲ ਅੰਡਰ 19 ਲੜਕਿਆਂ ਵਿੱਚ ਬਣਿਆ ਚੈਂਪੀਅਨ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਨਜ਼ਦੀਕ ਪਿੰਡ ਥਾਂਦੇਵਾਲਾ ਵਿਖੇ ਚੇਅਰਮੈਨ ਜਸਵਿੰਦਰ ਸਿੰਘ ਦੀ ਅਗਵਾਈ ਹੇਠ ਜ਼ੋਨਲ ਲੈਵਲ ਖੋ ਖੋ ਟੂਰਨਾਮੈਂਟ ਦੇ ਮੁਕਾਬਲੇ ਕਰਵਾਏ ਗਏ। ਇਸ ਸਬੰਧੀ ਸਕੂਲ ਦੇ ਡਾਇਰੈਕਟਰ ਦਲਜੀਤ ਸਿੰਘ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹਨਾਂ ਮੈਚਾਂ ਵਿੱਚ ਮੁੱਖ ਤੌਰ ਤੇ ਬਾਬਾ ਗੁਰਮੁਖ ਸਿੰਘ ਇੰਟਰਨੈਸ਼ਨਲ ਸਕੂਲ, ਮਾਲਵਾ ਸਕੂਲ ਗਿੱਦੜਬਾਹਾ, ਬਾਬਾ ਫਰੀਦ ਪਬਲਿਕ ਸਕੂਲ ਕਿੱਲਿਆਂਵਾਲੀ ਅਤੇ ਲਿਟਲ ਫਲਾਵਰ ਕਾਨਵੈਂਟ ਸਕੂਲ ਗੁਰੂ ਹਰਸਹਾਏ ਆਦਿ ਸਕੂਲਾਂ ਦੇ ਬੱਚਿਆਂ ਨੇ ਭਾਗ ਲਿਆ। ਉਹਨਾਂ ਦੱਸਿਆ ਕਿ ਇਸ ਟੂਰਨਾਮੈਂਟ ਦੀ ਮਹੱਤਤਾ ਬਾਰੇ ਵਿਦਿਆਰਥੀਆਂ ਨੂੰ ਸਕੂਲ ਦੀ ਪ੍ਰਿੰਸੀਪਲ ਮੈਡਮ ਸੁਮਨ ਰਾਣੀ ਵੱਲੋਂ ਦੱਸਿਆ ਗਿਆ। ਇਸ ਸਮਾਗਮ ਵਿੱਚ ਹਿੱਸਾ ਲੈਣ ਵਾਲੇ ਵਿਦਿਆਰਥੀਆਂ ਦੀ ਚੇਅਰਮੈਨ ਵੱਲੋਂ ਪ੍ਰਸ਼ੰਸਾ ਕੀਤੀ ਗਈ। ਵਿਜ਼ਡਮ ਵਰਲਡ ਸਕੂਲ ਥਾਂਦੇਵਾਲਾ ਦੇ ਸ਼ਾਨਦਾਰ ਪ੍ਰਦਰਸ਼ਨ ਕਰਕੇ ਅੰਡਰ 19 ਲੜਕਿਆਂ ਦੀ ਛੇਵੀਂ ਸ਼੍ਰੇਣੀ ਵਿੱਚ ਸਥਾਨ ਪ੍ਰਾਪਤ ਕੀਤਾ। ਇਸ ਟੂਰਨਾਮੈਂਟ ਵਿੱਚ ਮਾਲਵਾ ਸਕੂਲ ਗਿੱਦੜਬਾਹਾ ਅੰਡਰ 17 ਲੜਕੇ, ਬਾਬਾ ਫਰੀਦ ਪਬਲਿਕ ਸਕੂਲ ਲੜਕੀਆਂ ਅਤੇ ਬਾਬਾ ਫਰੀਦ ਪਬਲਿਕ ਸਕੂਲ ਕਿੱਲਿਆਂਵਾਲੀ ਵੱਲੋਂ ਪਹਿਲਾ ਸਥਾਨ ਹਾਸਲ ਕੀਤਾ। ਲਿਟਲ ਫਲਾਵਰ ਕਾਨਵੈਂਟ ਗੁਰੂ ਹਰਸਹਾਏ ਸਕੂਲ ਦੀਆਂ ਲੜਕੀਆਂ ਅਤੇ ਲੜਕਿਆਂ ਨੇ ਅੰਡਰ ਦੋਨਾਂ ਅਤੇ 17 ਵਿੱਚ ਦੂਜਾ ਸਥਾਨ ਹਾਸਲ ਕੀਤਾ। ਸਕੂਲ ਪ੍ਰਸ਼ਾਸਨ ਵੱਲੋਂ ਜੇਤੂ ਲੜਕੇ ਅਤੇ ਲੜਕੀਆਂ ਨੂੰ ਮੈਡਲ, ਟਰਾਫੀਆਂ ਅਤੇ ਸਰਟੀਫਿਕੇਟ ਨਾਲ ਸਨਮਾਨਿਤ ਕੀਤਾ ਗਿਆ। ਇਸ ਸਮਾਗਮ ਦੀ ਰੂਪਰੇਖਾ ਸਕੂਲ ਦੇ ਡਾਇਰੈਕਟਰ ਦਲਜੀਤ ਸਿੰਘ, ਚੇਅਰਮੈਨ ਜਸਵਿੰਦਰ ਸਿੰਘ, ਮਨਦੀਪ ਮਹੰਤ, ਸੁਮਨ ਰਾਣੀ, ਵਾਈਸ ਪ੍ਰਿੰਸੀਪਲ ਸੋਨੀਆ ਵੱਲੋਂ ਬਹੁਤ ਹੀ ਤਕਨੀਕ ਨਾਲ ਕੀਤਾ ਗਿਆ। ਦੂਸਰੇ ਪਾਸੇ ਕੁਲਦੀਪ ਕੁਮਾਰ, ਦੀਦਾਰ ਸਿੰਘ, ਹਰਮਨਜੀਤ ਕੌਰ, ਏਕਤਾ ਅਤੇ ਸਮੂਹ ਸਕੂਲ ਸਟਾਫ ਵੱਲੋਂ ਸਮਾਗਮ ਨੂੰ ਸਫਲਤਾਪੂਰਵਕ ਬਣਾਇਆ ਗਿਆ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
ਸਰ, ਵਰਲਡ ਵਿਜ਼ਡਮ ਸਕੂਲ 'ਚ ਖੇਡਾਂ ਕਰਵਾਉਣ ਲਈ ਤੁਹਾਡਾ ਧੰਨਵਾਦ ਆ ਜੀ।
ਜੀ।
ਤੇ ਇਹ ਦੱਸੀਏ ਵੀ ਕਿਹੜੇ ਕਿਹੜੇ ਤੇ ਕੀ ਕੀ ਮੁਕਾਬਲੇ ਅੱਜ, ਕਿਹੜੀਆਂ ਕਿਹੜੀਆਂ ਖੇਡਾਂ ਕਰਵਾਈਆਂ ਗਈਆਂ ਤੇ ਕਿੱਥੋਂ ਕਿੱਥੋਂ ਦੇ ਜਿਹੜੇ ਸਟੂਡੈਂਟ ਸੀ, ਬੱਚੇ ਸੀ?
ਇਹ ਜਿੰਨੇ ਵੀ ਸਕੂਲ ICSE ਨਾਲ ਐਫੀਲੀਏਟਡ ਆ, ਜੀ, ਉਹਦੇ ਪੰਜਾਬ ਦੇ ਵਿੱਚ ਕੁਝ ਜ਼ੋਨ ਬਣੇ ਹੋਏ ਆ। ਓਕੇ। ਜਿਹੜਾ ਜ਼ੋਨ 'ਚ ਮੁਕਤਸਰ ਆਉਂਦਾ, ਉਹ ਜ਼ੋਨ 'ਚ ਗੁਰੂ ਸਾਹਿਬ ਵੀ ਆਉਂਦਾ, ਜੀ, ਅਬੋਹਰ ਵੀ ਆਉਂਦਾ, ਗਿੱਦੜਬਾਹਾ, ਮਲੋਟ, ਮੁਕਤਸਰ, ਜੀ, ਇਹ ਸਾਰੇ ਏਰੀਏ 'ਚੋਂ ਜਿੰਨੇ ਵੀ ICSE ਨਾਲ ਐਫੀਲੀਏਟਡ ਸਕੂਲਸ ਨੇ, ਜੀ, ਉਹਨਾਂ ਦੇ ਜੋ ਖੋ ਖੋ ਦਾ ਜੋ ਕੰਪੀਟੀਸ਼ਨ ਆ, ਜੀ, ਉਹ ਆਪਣੇ ਸਕੂਲ ਦੇ ਹਿੱਸੇ ਆਇਆ। ਜੀ। ਸੋ ਇਸ ਵਿੱਚ ਛੇ ਕੈਟਾਗਰੀਜ਼ 'ਚ ਮੈਚ ਹੋਏ ਆ, ਅੰਡਰ 14 ਬੁਆਏਜ਼, ਅੰਡਰ 14 ਗਰਲਸ, ਜੀ, ਅੰਡਰ 17 ਬੁਆਏਜ਼, ਅੰਡਰ 17 ਗਰਲਸ, ਜੀ, ਅੰਡਰ 19 ਬੁਆਏਜ਼, ਅੰਡਰ 19 ਗਰਲਸ।
ਓਕੇ। ਤੇ ਇਹ ਸਰ, ਇਸ ਤੋਂ ਪਹਿਲਾਂ ਵੀ ਅਜਿਹਾ ਸਮਾਗਮ ਹੋਇਆ ਕਿ ਪਹਿਲੀ ਵਾਰ ਹੈ?
ਇਹ ICSE ਵੱਲੋਂ ਹਰ ਸਾਲ ਹੀ ਹੁੰਦਾ।
ਹਰ ਸਾਲ ਹੀ ਹੁੰਦਾ।
ਉਹਦੇ ਲਈ ਇਹ ਹੁੰਦਾ ਵੀ ਅਲੱਗ-ਅਲੱਗ ਸਕੂਲਾਂ 'ਚ ਅਲੱਗ-ਅਲੱਗ ਗੇਮਾਂ ਹੁੰਦੀਆਂ, ਬਟ ਆਪਣਾ ਸਕੂਲ ਥੋੜ੍ਹਾ ਨਵਾਂ, ਤਾਂ ਇਸ ਵਾਰੀ ਸਾਨੂੰ ਪਹਿਲੀ ਵਾਰੀ ਇਹ ਮੌਕਾ ICSE ਵੱਲੋਂ ਦਿੱਤਾ ਗਿਆ ਕਿ ਅਸੀਂ ਇੱਥੇ ਕਰਵਾਈਏ।
ਠੀਕ ਹੈ ਜੀ, ਧੰਨਵਾਦ, thank you sir.